SHO ਸਦਰ ਨੂੰ ਇਤਲਾਹ ਦਿੱਤੀ ਦਲਵੀਰ ਸਿੰਘ ਅਤੇ ਸਰਪੰਚ ਗੁਰਮੇਲ ਸਿੰਘ ਪਿੰਡ ਅਲੌੜ ਦਿਆਂ ਨੇ ਵੀ ਪਿੰਡ ਅਲੌੜ ਦੀ ਹੱਦ ਦੇ ਅੰਦਰ ਰੇਲਵੇ ਲਾਈਨ ਦੇ ਕੋਲੇ ਇੱਕ ਡੈੱਡ ਬੋਡੀ ਪਈ ਹੋਈ ਹੈ। ਉਹ ਜਾ ਕੇ ਦੇਖਿਆ, ਇੱਕ 16-17 ਸਾਲ ਦੀ ਲੜਕੀ ਦੀ ਡੈੱਡ ਬੋਡੀ ਸੀਗੀ, ਜਿਹਦੀ ਉਦੋਂ ਮੌਕੇ 'ਤੇ ਸ਼ਨਾਖਤ ਨਹੀਂ ਹੋ ਸਕੀ। ਅਤੇ ਉਹਦੇ 'ਚ ਅਸੀਂ ਇਹਨਾਂ ਦੇ ਬਿਆਨ 'ਤੇ FIR number 40 ਅਧੀਨ ਧਾਰਾ 103(1) BNS ਦਰਜ ਕਰ ਲਈ ਸੀ ਅਤੇ ਉਦੋਂ ਅੱਗੇ ਕਾਰਵਾਈ ਸ਼ੁਰੂ ਕਰਤੀ। ਇਹਦੀ ਡੈੱਡ ਬੋਡੀ ਅਸੀਂ ਇੱਥੇ ਮੋਰਚਰੀ 'ਚ ਰਖਵਾਤੀ, ਇਸ਼ਤਿਹਾਰ ਸ਼ੁਰੂ ਹੋਗਾ ਜਾਰੀ ਕਰਤਾ। ਉਹਨੂੰ SHO ਸਦਰ ਨੇ ਅੱਗੇ ਸੋਸ਼ਲ ਮੀਡੀਆ 'ਤੇ ਵੀ ਪਾਇਆ, ਜਿਹਦੇ ਤੋਂ ਇਹਦੀ ਪਛਾਣ ਹੋ ਸਕੀ। ਅਤੇ ਇਹ ਇੱਥੇ ਪਿੱਛੋਂ UP ਦੇ ਰਹਿਣ ਵਾਲੇ ਆ ਅਤੇ ਇੱਥੇ ਗੋਬਿੰਦਗੜ੍ਹ ਮੰਡੀ ਰਹਿੰਦੇ ਸੀਗੇ ਅਤੇ ਲੇਬਰ ਦਾ ਹੀ ਕੰਮ ਕਰਦੇ ਸੀ। ਉਦੋਂ ਅੱਗੇ ਇਨਵੈਸਟੀਗੇਸ਼ਨ ਚੱਲਦੀ ਹੋਈ ਪਤਾ ਲੱਗਿਆ ਵੀ ਇਹਦਾ ਇੱਕ ਜਾਣ ਪਛਾਣ ਵਾਲਾ ਸੀ, ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਸੰਜੀਤ ਕੁਮਾਰ। ਇਹ ਸੰਜੀਤ ਕੁਮਾਰ ਇਹਨੂੰ ਪਰ 11 ਤਰੀਕ ਨੂੰ ਕੁੜੀ ਨੂੰ ਲੈ ਕੇ ਆਇਆ ਸੀ ਅਤੇ ਇਹਦੇ ਨਾਲ ਇੱਥੇ ਇਹਨੇ ਰੇਪ ਕਰਨ ਦੀ ਕੋਸ਼ਿਸ਼ ਕੀਤੀ ਅਤੇ ਜਿਸ ਦੌਰਾਨ ਇਹਨੇ ਜਦੋਂ ਸਟਰਗਲ ਕੀਤਾ ਤਾਂ ਉਹਨੇ ਸਟ੍ਰੈਂਗੂਲੇਟ ਕਰਕੇ ਇਹਦੀ ਡੈਥ, ਇਹਨੂੰ ਕਤਲ ਕਰਤਾ। ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਜੀ ਅਤੇ ਉਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ। ਪੋਸਟਮਾਰਟਮ ਤੋਂ ਬਾਅਦ ਜੋ ਵੀ ਗੱਲ ਸਾਹਮਣੇ ਆਊਗੀ, ਅੱਗੇ ਤਫਤੀਸ਼ ਉਸ ਉਹੋ ਜਿਹੀਆਂ ਧਾਰਾ ਦਾ ਵਾਧਾ ਕੀਤਾ ਜਾਊਗਾ।
ਸਰ, ਪਹਿਲਾਂ ਵੀ ਕੋਈ ਕੇਸ ਦਰਜ ਹੈ ਜੀ? ਕੋਈ ਹੈ ਇੱਦਾਂ ਮਾਮਲਾ?
ਇਹ ਹਜੇ ਹੁਣੇ ਇਹਦੀ ਗ੍ਰਿਫਤਾਰੀ ਹੋਈ ਹੈ ਜੀ, ਪੁੱਛਗਿੱਛ ਜਾਰੀ ਹੈ।
ਜੀ। ਜੀ।
ਅੱਗੇ ਜੋ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਜਿਸ ਤਰ੍ਹਾਂ ਲੜਕੀ ਨਾਬਾਲਗ ਹੈ ਜੀ, ਇਹਦੀ ਪ੍ਰੋਫਾਈਲ ਕੀ ਹੈ, ਕਿੰਨੀ ਕੁ ਉਮਰ ਹੈ, ਕੋਈ ਮੈਰਿਡ ਅਨਮੈਰਿਡ ਹੈ ਜੀ?
ਲੜਕੀ?
ਨਹੀਂ, ਇਹ ਜਿਹੜਾ ਦੋਸ਼ੀ ਫੜਿਆ ਜੀ।
ਦੋਸ਼ੀ ਅਨਮੈਰਿਡ ਹੈ ਜੀ।
ਦੋਸ਼ੀ ਮੈਰਿਡ ਹੈ।
ਮੈਰਿਡ?
ਲੜਕੀ ਅਨਮੈਰਿਡ।
ਲੜਕੀ ਅਨਮੈਰਿਡ ਹੈ, ਦੋਸ਼ੀ ਮੈਰਿਡ ਹੈ। ਇਹ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਸੀ।
ਇਹਦਾ ਕੀ ਮਿਸਤਰੀ ਵਗੈਰਾ ਦਾ ਕੰਮ ਕਰਦਾ ਨਾ?
ਰਾਜ ਮਿਸਤਰੀ ਦਾ ਕੰਮ ਕਰਦਾ ਹੈ।
ਰਾਜ ਮਿਸਤਰੀ ਦਾ ਕੰਮ ਕਰਦਾ।
ਹਾਂਜੀ।
ਇਹ ਰਹਿੰਦਾ ਗੋਬਿੰਦਗੜ੍ਹ ਹੀ ਸੀ?
ਗੋਬਿੰਦਗੜ੍ਹ ਜੀ।
ਪਿੱਛੋਂ ਇਹ ਕਿੱਥੋਂ ਦਾ ਸਰ ਇਹ?
ਬਿਹਾਰ।
ਬਿਹਾਰ ਦਾ ਜੀ।
ਸਰ, ਕਿੰਨੇ ਕੁ ਜਲਦੀ, ਕਿੰਨੇ ਘੰਟਿਆਂ 'ਚ ਜਿਹੜਾ ਪੁਲਿਸ ਨੇ ਟ੍ਰੇਸ ਕਰ ਲਿਆ ਬਲਾਈਂਡ ਮਰਡਰ ਜੀ?
ਇਹ ਦੇਖੋ, ਕੱਲ੍ਹ ਮਾਰਨਿੰਗ ਸਾਨੂੰ ਇਤਲਾਹ ਮਿਲੀ ਹੈ ਅਤੇ ਡੈੱਡ ਬੋਡੀ ਕਬਜ਼ੇ 'ਚ ਲਈ ਹੈ। ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਸਾਰੀ ਖੰਨਾ ਪੁਲਿਸ ਉੱਧਰ ਵੀ ਬਿਜ਼ੀ ਸੀਗੀ ਮਲੌਦ ਵਾਲੇ ਕੇਸ 'ਚ, ਅਤੇ ਉਹ ਤੋਂ ਬਾਅਦ ਇਹ SHO ਸਦਰ ਨੇ ਹੀ ਰਾਤ ਇਹਦਾ ਪਤਾ ਕੀਤਾ ਅਤੇ ਅੱਜ ਇਹਨੂੰ ਅਰੈਸਟ ਕਰ ਲਿਆ। 24 ਘੰਟਿਆਂ ਦੇ ਅੰਦਰ ਅੰਦਰ ਇਹ ਸਾਰਾ ਹੋ ਗਿਆ।